ਦੋਸਤੋ, ਤੁਹਾਨੂੰ ਤਸਵੀਰ ਦੇ ਵਿੱਚ ਮੇਰਾ ਮੋਬਾਈਲ ਫੋਨ ਨਜ਼ਰ ਆ ਰਿਹਾ, ਮੇਰੇ ਹੱਥ ਦੇ ਵਿੱਚ ਫੜਿਆ ਹੋਇਆ, ਅਤੇ ਇਸ ਦੀ ਸਕਰੀਨ ਆਫ ਹੈ ਅਤੇ ਆਫ ਸਕਰੀਨ ਦੇ ਉੱਪਰ Bai G Punjabi ਦਾ ਲੋਗੋ ਲੱਗਿਆ ਹੋਇਆ ਹੈ ਅਤੇ Bai G Punjabi ਲਿਖਿਆ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੈ ਅਤੇ ਉਸ ਦੇ ਹੇਠਾਂ ਟਾਈਮ ਨਜ਼ਰ ਆ ਰਿਹਾ ਹੈ। ਤਾਂ ਫਿਰ ਇਹ ਮੋਬਾਈਲ ਦੀ ਲਾਕ ਸਕਰੀਨ ਦੇ ਉੱਪਰ ਕੋਈ ਲੋਗੋ ਜਾਂ ਕੁਝ ਕਿਸ ਤਰ੍ਹਾਂ ਲਿਖਿਆ ਜਾਂਦਾ ਹੈ ਅਤੇ ਇੱਥੇ ਆਪਣਾ ਨਾਮ ਵੀ ਲਿਖਿਆ ਜਾ ਸਕਦਾ ਹੈ, ਉਹ ਕਿਸ ਤਰ੍ਹਾਂ ਲਿਖਿਆ ਜਾ ਸਕਦਾ ਹੈ, ਇਹੀ ਵਿਸ਼ਾ ਅੱਜ ਦੀ ਮੇਰੀ ਇਸ ਵੀਡੀਓ ਦਾ ਹੈ। ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ Avtar Singh Kamboj. ਤਾਂ ਫਿਰ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਆਪਣੇ ਮੋਬਾਇਲ ਫੋਨ ਦੀ ਬੰਦ ਸਕਰੀਨ ਦੇ ਉੱਪਰ ਕੁਝ ਵੀ ਲਿਖਣ ਦਾ ਤਰੀਕਾ ਦੇਖਾਂਗੇ। ਬੇਸ਼ੱਕ ਅਸੀਂ ਆਪਣਾ ਨਾਮ ਲਿਖ ਲਈਏ, ਕਿਸੇ ਵੀ ਭਾਸ਼ਾ ਦੇ ਵਿੱਚ ਲਿਖ ਲਈਏ ਜਾਂ ਫਿਰ ਕੋਈ ਫੋਟੋ ਲਗਾ ਲਈਏ, ਕੋਈ ਲੋਗੋ ਲਗਾ ਲਈਏ। ਤਾਂ ਆਓ ਫਿਰ ਆਪਾਂ ਮੋਬਾਈਲ ਦੀ ਸਕਰੀਨ ਦੇ ਉੱਤੇ ਜਾ ਕੇ ਹੁਣ ਸਾਰੇ ਇਸ ਤਰੀਕੇ ਨੂੰ ਦੇਖਦੇ ਹਾਂ। ਇਸ ਦੇ ਲਈ ਦੋਸਤੋ, ਸਾਨੂੰ ਸਾਡੇ ਮੋਬਾਇਲ ਫੋਨ ਦੀ ਸੈਟਿੰਗ ਦੇ ਵਿੱਚ ਜਾਣਾ ਪਵੇਗਾ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਇੱਥੇ ਵਾਲਪੇਪਰ ਐਂਡ ਸਟਾਈਲ ਵਾਲੀ ਆਪਸ਼ਨ ਹੈਗੀ ਹੈ, ਆਪਾਂ ਇਸ ਦੇ ਉੱਪਰ ਕਲਿੱਕ ਕਰ ਲੈਣਾ ਹੈ ਅਤੇ ਇੱਥੇ ਤੁਸੀਂ ਦੇਖੋਗੇ ਕਿ ਵਾਲਪੇਪਰ ਵੱਖ-ਵੱਖ ਨਜ਼ਰ ਆਉਣਗੇ ਅਤੇ ਹੇਠਾਂ ਤੁਸੀਂ ਇੱਥੇ ਦੇਖੋ Bai G Punjabi ਲਿਖਿਆ ਹੋਇਆ ਹੈ ਅਤੇ ਲੋਗੋ ਲੱਗਿਆ ਹੋਇਆ ਹੈ। ਇਹ ਮੈਂ ਲੋਗੋ ਲਗਾਇਆ ਹੋਇਆ ਤੇ Bai G Punjabi ਆਪਾਂ ਲਿਖਿਆ ਹੋਇਆ ਹੈ। ਇਸੇ ਤਰ੍ਹਾਂ ਆਪਾਂ ਇੱਥੇ ਕੋਈ ਵੀ ਆਪਣਾ ਨਾਮ ਲਿਖ ਸਕਦੇ ਹਾਂ, ਕਿਸੇ ਵੀ ਭਾਸ਼ਾ ਦੇ ਵਿੱਚ ਲਿਖ ਸਕਦੇ ਹਾਂ, ਕਿਸੇ ਵੀ ਸਟਾਈਲ ਦੇ ਵਿੱਚ ਲਿਖ ਸਕਦੇ ਹਾਂ, ਕਿਸੇ ਵੀ ਰੰਗ ਦੇ ਵਿੱਚ ਲਿਖ ਸਕਦੇ ਹਾਂ। ਤਾਂ ਇਸ ਦੇ ਲਈ ਜਿੱਥੇ Bai G Punjabi ਲਿਖਿਆ ਹੋਇਆ, ਤੁਹਾਨੂੰ ਲੋਗੋ ਵੀ ਨਜ਼ਰ ਆ ਰਿਹਾ ਹੈ, ਇੱਥੇ ਆਲਵੇਜ਼ ਔਨ ਡਿਸਪਲੇ ਵਾਲੀ ਆਪਸ਼ਨ ਹੈ, ਆਪਾਂ ਇਸ ਦੇ ਉੱਪਰ ਕਲਿੱਕ ਕਰ ਲੈਣਾ ਹੈ। ਹੋ ਸਕਦਾ ਹੈ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਇਹ ਆਲਵੇਜ਼ ਔਨ ਡਿਸਪਲੇ ਵਾਲੀ ਆਪਸ਼ਨ ਬਾਈ ਡਿਫਾਲਟ ਬੰਦ ਹੋਵੇ। ਇਹ ਜੇਕਰ ਬੰਦ ਹੋਈ ਤਾਂ ਇਸ ਤਰ੍ਹਾਂ ਨਜ਼ਰ ਆਵੇਗੀ। ਤਾਂ ਆਪਾਂ ਇਸ ਆਪਸ਼ਨ ਨੂੰ ਚਾਲੂ ਕਰ ਲੈਣਾ ਹੈ। ਚਾਲੂ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਉੱਪਰ ਦੋ ਮੋਡ ਦੇ ਵਿੱਚ ਦੋ ਆਪਸ਼ਨਾਂ ਹੈ, ਸੀਮਲੈਸ ਅਤੇ ਕਲਾਸਿਕ ਦੀ। ਕਲਾਸਿਕ ਵਾਲੀ ਆਪਸ਼ਨ ਦੇ ਵਿੱਚ ਜਦੋਂ ਤੁਸੀਂ ਕੋਈ ਆਪਾਂ ਚੀਜ਼ ਲਿਖ ਲਵਾਂਗੇ ਤਾਂ ਇੱਥੇ ਨਜ਼ਰ ਆਉਣ ਲੱਗ ਜਾਵੇਗੀ। ਫਿਲਹਾਲ ਇੱਥੇ Bai G Punjabi ਲਿਖਿਆ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੈ। ਤਾਂ ਆਪਾਂ ਹੇਠਾਂ ਜਾਵਾਂਗੇ। ਹੇਠਾਂ ਜਾਣ ਤੋਂ ਬਾਅਦ ਪਰਸਨਲਾਈਜ਼ ਵਾਲੀ ਆਪਸ਼ਨ ਤੁਹਾਨੂੰ ਨਜ਼ਰ ਆਵੇਗੀ। ਤਾਂ ਇੱਥੇ ਕਈ ਚੀਜ਼ਾਂ ਹੈ, ਇਹਨਾਂ ਨੂੰ ਆਪਾਂ ਖੱਬੇ ਹੱਥ ਸਕਰੋਲ ਕਰਕੇ ਲੈ ਕੇ ਜਾਵਾਂਗੇ। ਤਾਂ ਇੱਥੇ ਹੁਣ ਇੱਥੇ ਦੋ ਆਪਸ਼ਨਾਂ ਨਜ਼ਰ ਆ ਰਹੀਆਂ, ਇੱਕ ਟੈਕਸਟ ਵਾਲੀ ਅਤੇ ਇੱਕ ਟੈਕਸਟ ਐਂਡ ਇਮੇਜ ਵਾਲੀ। ਹੁਣ ਜਿਸ ਤਰ੍ਹਾਂ ਮੈਂ ਆਪਣੇ ਮੋਬਾਈਲ ਦੇ ਉੱਪਰ Bai G Punjabi ਦਾ ਲੋਗੋ ਵੀ ਲਗਾਇਆ ਹੋਇਆ ਤੇ Bai G Punjabi ਲਿਖਿਆ ਵੀ ਹੋਇਆ ਹੈ, ਇਹ ਟੈਕਸਟ ਐਂਡ ਇਮੇਜ ਵਾਲੀ ਆਪਸ਼ਨ ਨੂੰ ਚੂਜ਼ ਕਰਕੇ ਲਿਖਿਆ ਹੈ। ਜੇਕਰ ਤੁਸੀਂ ਇਕੱਲੀ ਟੈਕਸਟ ਇਕੱਲਾ ਲਿਖਣਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਟੈਕਸਟ ਵਾਲੀ ਆਪਸ਼ਨ ਦੇ ਉੱਪਰ ਜਾਓਗੇ। ਜੇਕਰ ਤੁਸੀਂ ਕੋਈ ਫੋਟੋ ਵੀ ਲਗਾਉਣਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਟੈਕਸਟ ਐਂਡ ਇਮੇਜ ਵਾਲੀ ਆਪਸ਼ਨ ਦੇ ਉੱਪਰ ਜਾਓਗੇ। ਹੁਣ ਆਪਾਂ ਕਿਉਂਕਿ ਆਪਣਾ ਨਾਮ ਲਿਖਣਾ ਸਿੱਖਣਾ ਹੈ, ਤਾਂ ਫਿਰ ਆਪਾਂ ਟੈਕਸਟ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਇੱਥੇ ਆਪਾਂ ਆਪਣਾ ਨਾਮ ਜਾਂ ਕੁਝ ਵੀ ਲਿਖਾਂਗੇ। ਅੱਗੇ ਵਧਣ ਤੋਂ ਪਹਿਲਾਂ ਫਟਾਫਟ ਕਰ ਲਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ Bai G Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਦੋਸਤੋ। ਹੁਣ ਆਪਾਂ ਇੱਥੇ ਆਪਣਾ ਨਾਮ ਲਿਖਣ ਦੇ ਵੱਲ ਜਾ ਰਹੇ ਹਾਂ ਅਤੇ 50 ਅੱਖਰਾਂ ਤੱਕ ਇੱਥੇ ਆਪਾਂ ਕੁਝ ਵੀ ਲਿਖ ਸਕਦੇ ਹਾਂ। ਇੱਥੇ ਆਪਾਂ ਜੇਕਰ ਆਪਣਾ ਨਾਮ ਲਿਖਣਾ ਹੈ ਤਾਂ ਆਪਾਂ ਆਪਣੇ ਨਾਮ ਨੂੰ ਟੈਪ ਕਰਾਂਗੇ। ਮੈਂ Avtar Singh Kamboj ਲਿਖਾਂਗਾ। Avtar Singh Kamboj ਮੈਂ ਲਿਖ ਲਿੱਤਾ ਹੈ। ਹੁਣ ਤੁਸੀਂ ਦੇਖੋ ਕਿ ਇਹਦੇ ਵਿੱਚ BOJ ਤਿੰਨ ਅੱਖਰ ਹੇਠਾਂ ਆ ਰਹੇ ਨੇ ਕਿਉਂਕਿ ਇਹ ਫੌਂਟ ਥੋੜ੍ਹੀ ਵੱਡੀ ਹੈ। ਇਸ ਨੂੰ ਆਪਾਂ ਸੈੱਟ ਕਰਨ ਦੇ ਲਈ ਹੁਣ ਆਪਾਂ ਮੋਬਾਇਲ ਫੋਨ ਦੇ ਵਿੱਚ ਬੈਕ ਦੇ ਆਪਸ਼ਨ ਦੇ ਉੱਪਰ ਜਾਵਾਂਗੇ ਤਾਂ ਇੱਥੇ ਤੁਸੀਂ ਦੇਖੋਗੇ ਕਿ ਟੈਕਸਟ ਕਲਰ ਵੀ ਹੈਗਾ। ਆਪਾਂ ਜਿਹੜਾ Avtar Singh Kamboj ਲਿਖਿਆ, ਇਸ ਨੂੰ ਕੋਈ ਵੀ ਕਲਰ ਦੇ ਸਕਦੇ ਹਾਂ। ਇੱਥੋਂ ਚੂਜ਼ ਕਰਕੇ ਤੁਸੀਂ ਜਿਹੜਾ ਤੁਹਾਡੀ ਮਨਪਸੰਦ ਦਾ ਕਲਰ ਹੈਗਾ, ਤੁਸੀਂ ਉਹ ਦੇ ਸਕਦੇ ਹੋ। ਕਾਫੀ ਸਾਰੇ ਕਲਰ ਇੱਥੇ ਦਿੱਤੇ ਹੋਏ ਨੇ। ਜੇਕਰ ਵਾਈਟ ਹੀ ਰੱਖਣਾ ਹੈ ਤਾਂ ਵਾਈਟ ਹੀ ਰੱਖ ਸਕਦੇ ਹੋ। ਇਸ ਦੇ ਨਾਲ ਹੀ ਦੂਸਰੇ ਨੰਬਰ ਤੇ ਦੇਖੋ, ਟੈਕਸਟ ਸਾਈਜ਼ ਵਾਲੀ ਆਪਸ਼ਨ ਹੈ। ਇਹ ਆਪਾਂ ਇਸ ਦਾ ਸਾਈਜ਼ ਵੀ ਵਧਾ ਘਟਾ ਸਕਦੇ ਹਾਂ। ਆਹ ਦੇਖੋ, ਕਿੱਡਾ ਵੱਡਾ ਹੁਣ ਸਾਈਜ਼ ਹੁੰਦਾ ਜਾ ਰਿਹਾ। ਆਪਾਂ ਨੇ ਵਿੰਡੋ ਦੇ ਵਿੱਚ ਸਿੰਗਲ ਲਾਈਨ ਦੇ ਵਿੱਚ ਪੜ੍ਹਿਆ ਜਾਣ ਵਾਲਾ ਮੈਂ ਰੱਖਣਾ ਚਾਹਾਂਗਾ, ਤਾਂ ਫਿਰ ਤੁਸੀਂ ਇਹ ਦੇਖੋ, Avtar Singh Kamboj ਸਿੰਗਲ ਲਾਈਨ ਦੇ ਵਿੱਚ ਪੜ੍ਹਿਆ ਜਾ ਰਿਹਾ ਹੈ। ਤਾਂ ਇਸ ਤੋਂ ਬਾਅਦ ਟੈਕਸਟ weight ਵਾਲੀ ਆਪਸ਼ਨ ਹੈਗੀ ਹੈ। ਟੈਕਸਟ weight ਦੇ ਨਾਲ ਇਸ ਨੂੰ ਤੁਸੀਂ ਮੋਟਾ ਪਤਲਾ ਵੀ ਕਰ ਸਕਦੇ ਹੋ ਅੱਖਰਾਂ ਨੂੰ। ਇਹ ਆਹ ਦੇਖੋ, ਅੱਖਰ ਪਤਲੇ ਹੋ ਗਏ ਨੇ, ਜਿਵੇਂ ਹੁਣ ਥੋੜ੍ਹੀ ਅੱਖਰਾਂ ਦੀ ਥਿਕਨੈਸ ਵੱਧਦੀ ਜਾ ਰਹੀ ਹੈ। ਸੋ ਪੂਰੀ ਮੋਟਾਈ ਵਾਲੇ ਅੱਖਰ ਰੱਖ ਲੈਂਦੇ ਹਾਂ ਆਪਾਂ। ਹੁਣ ਇਸ ਨੂੰ ਅਲਾਈਨਮੈਂਟ ਵੀ ਕਰ ਸਕਦੇ ਹੋ ਇੱਥੋਂ ਤੋਂ ਤੁਸੀਂ, ਵੀ ਸੈਂਟਰ ਵਿੱਚ ਰੱਖਣਾ ਹੈ ਕਿ ਖੱਬੇ ਹੱਥ ਰੱਖਣਾ ਹੈ ਜਾਂ ਸੱਜੇ ਹੱਥ ਰੱਖਣਾ ਹੈ। ਇਸ ਤਰ੍ਹਾਂ ਵੱਖ-ਵੱਖ ਅਲਾਈਨਮੈਂਟ ਕਰਨ ਵਾਲੀਆਂ ਆਪਸ਼ਨਾਂ ਵੀ ਇੱਥੇ ਨਜ਼ਰ ਆ ਰਹੀਆਂ ਨੇ। ਸੋ ਆਪਾਂ ਸੈਂਟਰ ਦੇ ਵਿੱਚ ਰੱਖਣ ਵਾਲੀ ਆਪਸ਼ਨ ਨੂੰ ਮੈਂ ਚੂਜ਼ ਕਰ ਲੈਂਦਾ। ਅਤੇ ਕਰੈਕਟਰ ਦੀ ਸਪੇਸਿੰਗ ਵਾਲੀ ਆਪਸ਼ਨ ਹੈ। ਜੇਕਰ ਸਪੇਸਿੰਗ ਵਾਲੀ ਆਪਸ਼ਨ ਤੁਸੀਂ ਅੱਖਰ ਥੋੜ੍ਹੇ ਖੁੱਲ੍ਹੇ ਕਰਨੇ ਤਾਂ ਸਪੇਸਿੰਗ ਵਧਾ ਸਕਦੇ ਹੋ, ਅਤੇ ਜੇਕਰ ਤੁਸੀਂ ਲਾਈਨ ਦੋ ਲਾਈਨਾਂ ਵਿੱਚ ਮੈਟਰ ਲਿਖਿਆ ਹੈ ਤਾਂ ਫਿਰ ਇੱਥੋਂ ਤੁਸੀਂ ਲਾਈਨਾਂ ਦੀ ਸਪੇਸਿੰਗ ਵੀ ਵੱਧ ਘੱਟ ਕਰ ਸਕਦੇ ਹੋ। ਸੋ ਆਪਾਂ ਇੱਕੋ ਲਾਈਨ ਦੇ ਵਿੱਚ ਨਾਮ ਲਿਖਿਆ, ਇਸ ਕਰਕੇ ਆਪਾਂ ਲਾਈਨ ਦੀ ਸਪੇਸਿੰਗ ਨਹੀਂ ਛੇੜਾਂਗੇ ਅਤੇ ਵਾਪਸ ਆਵਾਂਗੇ। ਇੱਥੋਂ ਆਪਾਂ ਇਸ ਨੂੰ ਅਪਲਾਈ ਕਰ ਦੇਣਾ ਹੈ। ਜਿਸ ਤਰ੍ਹਾਂ ਹੀ ਆਪਾਂ ਇਸ ਨੂੰ ਅਪਲਾਈ ਕਰ ਦਿੰਦੇ ਹਾਂ ਤਾਂ ਫਿਰ ਇਹ ਕਲਾਸਿਕ ਵਾਲੀ ਵਿੰਡੋ ਦੇ ਵਿੱਚ ਸਾਨੂੰ ਲਿਖਿਆ ਹੋਇਆ ਨਜ਼ਰ ਆਉਣ ਲੱਗ ਜਾਵੇਗਾ। ਹੁਣ ਜੇਕਰ ਆਪਾਂ ਆਪਣੇ ਮੋਬਾਇਲ ਫੋਨ ਦੀ ਸਕਰੀਨ ਬੰਦ ਕਰੀਏ ਤਾਂ ਫਿਰ ਤੁਸੀਂ ਇਹ ਦੇਖੋ, ਇਹ ਇਸ ਤਰ੍ਹਾਂ ਦਾ ਸਾਨੂੰ ਨਜ਼ਰ ਆਵੇਗਾ। ਹੁਣ ਜੇਕਰ ਇਸ ਨੂੰ ਮਿਟਾਉਣਾ ਹੋਵੇ, ਜੇਕਰ ਤੁਸੀਂ ਨਹੀਂ ਚਾਹੁੰਦੇ ਕਿ ਨਾਮ ਆਵੇ, ਤਾਂ ਫਿਰ ਤੁਸੀਂ ਇੱਥੇ ਰੀਸੈਂਟ 6 ਐਕਟੀਵਿਟੀ ਤੁਹਾਨੂੰ ਨਜ਼ਰ ਆ ਰਹੀ ਹੈ। ਇੱਕ Avtar Singh Kamboj ਮੈਂ ਹੁਣੇ ਲਿਖਿਆ, ਉਸ ਤੋਂ ਪਹਿਲਾਂ Bai G Punjabi ਲਿਖਿਆ ਹੋਇਆ ਸੀ। ਤਾਂ ਆਪਾਂ ਇਹਨਾਂ ਰੀਸੈਂਟ ਐਕਟੀਵਿਟੀ ਦੇ ਵਿੱਚ ਜਾ ਕੇ, ਮੰਨ ਲਓ ਹੁਣ Avtar Singh Kamboj ਜਿਹੜਾ ਮੇਰਾ ਨਾਮ ਲਿਖਿਆ ਹੋਇਆ ਸੀ, ਮੈਂ ਉਸ ਨੂੰ ਹੁਣ ਨਹੀਂ ਦਿਖਾਉਣਾ ਚਾਹੁੰਦਾ ਬੰਦ ਸਕਰੀਨ ਤੇ, ਤਾਂ ਇਸ ਨੂੰ ਆਪਾਂ ਸਿਲੈਕਟ ਕਰ ਲਵਾਂਗੇ। ਸਿਲੈਕਟ ਕਰਨ ਤੋਂ ਮੋਬਾਈਲ ਦੇ ਹੇਠਾਂ ਡਿਲੀਟ ਵਾਲੀ ਆਪਸ਼ਨ ਸਾਨੂੰ ਨਜ਼ਰ ਆਵੇਗੀ। ਆਪਾਂ ਇੱਥੋਂ ਇਸ ਨੂੰ ਡਿਲੀਟ ਕਰ ਦੇਵਾਂਗੇ। ਤਾਂ ਉਸ ਤੋਂ ਬਾਅਦ ਜੇਕਰ ਕੁਝ ਹੋਰ ਲਿਖਣਾ ਹੈ ਜਾਂ ਆਪਾਂ ਕੋਈ ਹੋਰ ਐਕਟੀਵਿਟੀ ਚੁਣਨੀ ਹੈ ਤਾਂ ਫਿਰ ਸਾਡੇ ਮੋਬਾਈਲ ਦੇ ਉੱਪਰ ਉਹ ਐਕਟੀਵਿਟੀ ਨਜ਼ਰ ਆਵੇਗੀ। ਸੋ ਇਸ ਤਰ੍ਹਾਂ ਅਸੀਂ ਆਪਣੇ ਮੋਬਾਇਲ ਫੋਨ ਦੀ ਬੰਦ ਸਕਰੀਨ ਦੇ ਉੱਪਰ ਆਪਣਾ ਨਾਮ ਲਿਖ ਸਕਦੇ ਹਾਂ। ਸੋ ਉਮੀਦ ਕਰਦਾ ਹਾਂ ਦੋਸਤੋ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।